ਗੱਲਾਂ ਜਿਹੜੀਆਂ ਨੇ ਜਿਹੜੇ ਪਹਿਲਾਂ ਨਤਮਸਤਕ ਹੁੰਦੇ ਸੀ ਅੱਜ ਇਹੀ
ਕਾਹ ਤੋਂ ਨਤਮਸਤਕ ਹੁੰਦੇ ਸੀ? Bunty Baba ਕਹਿੰਦਾ ਜੀ ਪੇਮੈਂਟ ਤੇ ਲੈ ਲੈ ਕੇ ਜਾਂਦੇ ਸੀ ਤਾਂ ਨਤਮਸਤਕ ਹੁੰਦੇ ਸੀ। ਤੁਸੀਂ ਕਿਹਾ ਸੱਚ ਹੈ ਇਹ ਵਾਲੀ ਗੱਲ?
ਬਿਲਕੁਲ ਸੱਚ ਹੈ ਬਿਲਕੁਲ ਬਿ- 101 ਮੈਂ ਅੱਜ ਤੱਕ ਬੰਟੀ ਬਾਬੇ ਨਾਲ ਇੱਕ ਵੀ ਮੇਰੀ ਵੀਡੀਓ ਇੱਕ ਵੀ ਫੋਟੋ ਉਹਨਾਂ ਦੇ ਏਰੀਆ 'ਚ ਮੈਂ ਕਦੇ ਵੀ ਗਿਆ ਹੋਵਾਂ ਤਾਂ ਤੁਹਾਡੀ ਜੁੱਤੀ ਤੇ ਮੇਰਾ ਸਰ ਹੋਵੇ ਜੀ।
ਤੁਸੀਂ ਵੀ ਜਾਂਦੇ ਸੀਗੇ ਨਤਮਸਤਕ ਹੋਣ? ਕਿ ਪੀਐਮ ਹੀ ਹੈ ਤੁਸੀਂ ਉਹਦੇ ਬਾਰੇ ਕਹਿ ਰਹੇ ਹੋ ਉਹ ਤੁਹਾਡੇ ਬਾਰੇ ਕਹਿ ਰਿਹਾ ਹੈ। ਉਹ ਕਹਿੰਦਾ ਜੀ ਅਹ ਸ਼ਿਵ ਸੈਨਿਕ ਆਗੂ ਜਾਂਦੇ ਨੇ ਬੰਟੀ ਬਾਬੇ ਤੋਂ ਨਤਮਸਤਕ ਹੁੰਦੇ ਨੇ ਉਹ ਪੇਮੈਂਟ ਦਿੰਦਾ ਏ ਪੈਕੇਟ ਦਿੰਦਾ ਜਦ ਤੱਕ ਪੈਕੇਟ ਭਰੇ ਰਹੇ ਉਦੋਂ ਤੱਕ ਤਾਂ ਬੰਟੀ ਬਾਬੇ ਦੇ ਹੱਕ 'ਚ ਸੀ ਅੱਜ ਬੰਟੀ ਬਾਬੇ ਦੇ ਅਗੇਂਸਟ ਹੋ ਗਏ।
ਸਾਬਤ ਕਰਨ ਸਾਬਤ ਕਰਨ।
ਇਹਦਾ ਕੀ ਸਵਾਲ ਦਾ ਜਵਾਬ?
ਜਦੋਂ ਜਦੋਂ ਇਹ ਦੇਵੀ ਦੇਵਤੇ ਸਾਡੇ ਦਰਿਆ ਦੇ ਵਿੱਚ ਟੁੱਟੇ ਪਏ ਹੁੰਦੇ ਨੇ ਉਦੋਂ ਸ਼ਿਵ ਸੈਨਾ ਨੂੰ ਯਾਦ ਨਹੀਂ ਆਉਣੀਆਂ। ਪਿੱਪਲ ਦੇ ਥੱਲੇ ਖੰਡਿਤ ਮੂਰਤ ਪਈਆਂ ਹੁੰਦੀਆਂ ਨੇ ਉਦੋਂ ਸ਼ਿਵ ਸੈਨਾ ਵਾਲਿਆਂ ਨੂੰ ਯਾਦ ਨਹੀਂ ਆਉਣੀਆਂ। ਜਦੋਂ ਗਊ ਕਿਤੇ ਕੱਟੀ ਜਾਂਦੀ ਹੈ ਉਦੋਂ ਸ਼ਿਵ ਸੈਨਾ ਵਾਲਿਆਂ ਨੂੰ ਯਾਦ ਨਹੀਂ ਆਉਣੀਆਂ। ਯਾਦ ਇਹਨਾਂ ਨੂੰ ਉਹ ਬੰਦਾ ਆਂਦਾ ਆ ਕਿ ਜਿਹਦੇ ਤੋਂ ਇਹਨਾਂ ਨੂੰ ਜੇਬ ਗਰਮ ਚਾਹੀਦੀ ਹੈ।
ਉਹ ਸਵਾਲ ਉਸ ਬੰਦੇ ਨੂੰ ਕਰੇ ਜਿਸ ਬੰਦੇ ਦਾ ਉਹਦੇ ਨਾਲ ਲੈਵਲ ਮੈਚ ਕਰਦਾ ਹੋਵੇ। ਉਸ ਬੰਦੇ ਨੂੰ ਸਵਾਲ ਨਾ ਕਰੇ ਜਿਨ੍ਹਾਂ ਨੇ ਗਊ ਮਾਤਾ ਪਿੱਛੇ ਲੜਾਈਆਂ ਲੜੀਆਂ ਹੋਣ।
ਪਰ ਉਹ ਤਾਂ ਕਹਿੰਦਾ
ਉਸ ਬੰਦੇ ਨੂੰ ਸਵਾਲ ਨਾ ਕਰੇ ਜਿਨ੍ਹਾਂ ਨੇ ਸਨਾਤਨ ਧਰਮ ਦੇ ਵਾਸਤੇ ਕੁਝ ਕੀਤਾ ਹੋਵੇ। ਉਸ ਬੰਦੇ ਨੂੰ ਸਵਾਲ ਨਾ ਕਰੇ ਜਿਨ੍ਹਾਂ ਨੇ ਸੜਕ ਤੇ ਉਤਰ ਕੇ ਸਨਾਤਨ ਧਰਮ ਵਾਸਤੇ ਲੜਾਈ ਕੀਤੀ ਹੋਵੇ, ਕੱਲੀ ਫੇਸਬੁੱਕ ਤੇ ਟੋਪੀ ਜੀ ਪਾ ਕੇ ਬਕਵਾਸ ਕੀਤੀ ਹੋਵੇ। ਇਹੋ ਜਿਹੇ ਲੋਕ ਉਹਨੂੰ ਸਵਾਲ ਨਾ ਕਰਨ।